ਹਾਂਜੀ, ਇੱਕ ਵਾਰੀ ਫੇਰ Pardeep Bains P B world media ਦੇ ਨਾਲ ਤੁਹਾਡੇ ਨਾਲ ਹਾਜ਼ਰ ਆ ਜੀ। ਮੇਲਾ ਰੋਸ਼ਨੀ ਗੜ੍ਹਸ਼ੰਕਰ ਬਾਬਾ ਅਲੀ ਮੌਜ਼ਮ ਕਾਦਰੀ ਸ਼ਾਹ ਜੀ, ਜਿਨ੍ਹਾਂ ਦੇ ਪਾਕ ਪਵਿੱਤਰ ਰੋਜ਼ ਤੇ ਮੇਲਾ ਰੋਸ਼ਨੀ ਦੇਖ ਰਹੇ ਸੀ, ਜਿਸ ਦੇ ਚੱਲਦੇ ਹਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਜੀ ਅਸੀਂ। ਮਹਾਸ਼ਿਵਰਾਤਰੀ ਦੀ ਜਾਗੋ ਜਿਹੜੀ ਆ ਉਹ ਸਿਖਰ ਤੇ ਆ ਚੁੱਕੀ ਆ ਤੇ ਜਿਸ ਦੇ ਚੱਲਦੇ ਹਾਂ ਬਾਬਾ ਅਲੀ ਮੌਜ਼ਮ ਕਾਦਰੀ ਸ਼ਾਹ ਦੇ ਪਾਕ ਪਵਿੱਤਰ ਰੋਜ਼ੇ ਤੇ ਦੇਖ ਸਕਦੇ ਹੋ ਵੱਡੇ ਰੂਪ ਤੇ ਆਤਿਸ਼ਬਾਜ਼ੀ ਤੇ ਦੇਖ ਸਕਦੇ ਹੋ
ਤੂੰ ਆ ਜਾ ਇੱਧਰ ਨੂੰ, ਤੂੰ ਭਰਾਵਾ ਇੱਧਰ ਆ ਜਾ, ਤੂੰ ਆ ਜਾ ਭਾਜੀ, ਮੋਰੇ ਚੱਲ ਪੈਣਾ।
ਵੱਡੀ ਗਿਣਤੀ 'ਚ ਦਰਬਾਰ ਸਾਹਿਬ ਤੇ ਨਿਸ਼ਾਨ ਸਾਹਿਬ ਜਿਹੜੇ ਆ ਉਹ ਹਰ ਸਾਲ ਸਜਦਾ ਕਰਦੇ ਨੇ, ਨਤਮਸਤਕ ਹੁੰਦੇ ਨੇ, ਕਿਉਂਕਿ ਸ਼ਹਿਰ ਦੀ ਸੁੱਖ ਹੈਗੀ ਆ। ਜਿਸ ਦੇ ਚੱਲਦੇ ਆ ਦੇਖ ਸਕਦੇ ਹੋ ਵੱਡੀ ਗਿਣਤੀ 'ਚ ਬੜਾ ਰੋਜ਼ਾ ਗੜ੍ਹਸ਼ੰਕਰ ਦੇ ਵਿੱਚ ਮਹਾਸ਼ਿਵਰਾਤਰੀ ਦੇ ਮੌਕੇ ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ। ਜਿਹਦੇ ਚੱਲਦੇ ਤੁਸੀਂ ਦੇਖ ਸਕਦੇ ਹੋ ਸਾਹਮਣੇ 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 ਜਿਹੜੀ ਆ ਉਹ ਮਹਾਸ਼ਿਵਰਾਤਰੀ ਦੀ ਜਾਗੋ ਆ ਰਹੀ ਆ, ਜਿਹਦੇ ਚੱਲਦੇ ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬਾਬਾ ਅਲੀ ਮੌਜ਼ਮ ਕਾਦਰ ਸ਼ਾਹ ਜੀ ਬੜਾ ਰੋਜ਼ਾ ਗੜ੍ਹਸ਼ੰਕਰ। ਜੀ ਹਾਂ, ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਜਾਗੋ ਜਿਹੜੀ ਆ ਗੜ੍ਹਸ਼ੰਕਰ ਬੜਾ ਰੋਜ਼ਾ ਪਹੁੰਚ ਚੁੱਕੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਨਿਸ਼ਾਨ ਸਾਹਿਬ ਇੱਥੇ ਜਿਹੜੇ ਨਿਸ਼ਾਨ ਸਾਹਿਬ ਬਾਬਾ ਮਹੇਸ਼ਾਣਾ ਜੀ ਦੇ ਲੱਗਦੇ ਨੇ, ਝੂਲਦੇ ਨੇ। ਇਹ ਫੱਕਰਾਂ ਦਾ ਤੇ ਮਸਤਾਂ ਦਾ, ਬਾਬਿਆਂ ਦਾ ਆਪਸ ਵਿੱਚ ਪਿਆਰ ਹੈ, ਸ਼ਹਿਰ ਦੀ ਨਗਰ ਸੁੱਖ ਹੈ। ਤੇ ਜਿਹਦੇ ਚੱਲਦੇ ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਸਾਰਾ ਬਾਬਾ ਪ੍ਰੇਮ
ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਔਰ ਇਸ ਗੱਲ ਦੀ ਵੱਡੀ ਜੈ ਹੈ ਕਿ ਸ਼ਹਿਰ ਦੀ ਬਹੁਤ ਵੱਡੀ ਸੁੱਖ ਮੇਲਾ ਰੋਸ਼ਨੀ ਬਾਬਾ ਅਲੀ ਮੌਜ਼ਮ ਕਾਦਰ ਸ਼ਾਹ ਜੀ। ਤੇ ਉਸ ਤੋਂ ਬਾਅਦ ਵੱਡੀ ਗਿਣਤੀ 'ਚ ਲੰਗਰ ਤੇ ਸੰਗਤ ਦੇਖ ਸਕਦੇ ਹੋ। ਨਿਸ਼ਾਨ ਸਾਹਿਬ ਜਿਹੜੇ ਸ਼ੋਭਾ ਯਾਤਰਾ ਦੇ ਅਗਵਾਈ ਵਿੱਚ ਨੇ ਬਾਬਾ ਮਹੇਸ਼ਾਣਾ ਦੇ ਬੜਾ ਰੋਜ਼ਾ ਦੇ ਵਿੱਚ ਉਹਨਾਂ ਦੀ ਜਿਹੜੀ ਆ, ਮੈਂ ਐਂਟਰੀ ਇੱਕ ਸ਼ਬਦ ਹੈਗਾ ਪਰ ਐਂਟਰੀ ਨਹੀਂ ਕਹਿ ਸਕਦਾ ਕਿ ਇੱਕ ਰਸੂਖ ਜਿਹੜਾ ਹੈਗਾ ਫਕਰਾਂ ਦਾ, ਫਕੀਰਾਂ ਦਾ, ਮਸਤਾਂ ਦਾ, ਵਲੀਆਂ ਦਾ, ਸਰਕਾਰਾਂ ਦਾ, ਉਹ ਦੇਖ ਸਕਦੇ ਹੋ ਕਿ ਕਿਵੇਂ ਵੱਡੇ ਰੂਪ ਵੱਡੀ ਗਿਣਤੀ ਸੰਗਤ ਨਤਮਸਤਕ ਹੋ ਰਹੀ ਹੈ।
ਇਹ ਵੀ ਲਾਈਵ ਆਪਣੇ ਵਿੱਚ ਅਲੌਕਿਕ ਲਾਈਵ ਆ, ਤਸਵੀਰਾਂ ਅਲੌਕਿਕ ਨੇ, ਕਿਉਂਕਿ ਜਿੱਥੇ ਲੋਕ ਧਰਮਾਂ ਦੀ ਖਾਤਰ ਲੜਦੇ ਨੇ, ਧਰਮਾਂ ਵਿੱਚ ਜ਼ਾਤਾਂ ਵਿੱਚ ਵੰਡੀਆਂ ਪਾਉਂਦੇ ਨੇ, ਫਰਕ ਪਾਉਂਦੇ ਨੇ, ਉਸ ਦੀਆਂ ਤਸਵੀਰਾਂ ਤੁਹਾਨੂੰ ਇਹ ਉਲਟ ਨਜ਼ਰ ਆਉਣਗੀਆਂ। ਉਲਟ ਕਿਉਂ ਕਹਿ ਰਹੇ ਹਾਂ ਕਿ ਜਿਹੜੇ ਲੋਕ ਨਫ਼ਰਤ ਫੈਲਾਉਂਦੇ ਨੇ ਉਹਨਾਂ ਲਈ ਇਹ ਬਹੁਤ ਵੱਡੀ ਸਿੱਖਿਆ ਕਿ ਦੇਖੋ ਲੋਕ ਸੰਗਤ ਜਿਹੜੀ ਆ ਉਹ ਸਭ ਦੀ ਸਾਂਝੀ ਆ। ਚਾਹੇ ਬਾਬਾ ਅਲੀ ਮੌਜੂਦ ਸ਼ਾਹ ਬੜਾ ਰੌਲ ਦੀ ਗੱਲ ਕਰ ਲਈਏ, ਚਾਹੇ ਬਾਬਾ ਮਹੇਸ਼ਾਣਾ ਤਪਸਥਾਨ ਗੜ੍ਹਸ਼ੰਕਰ ਦੀ ਗੱਲ ਕਰ ਲਈਏ, ਤਾਂ ਨਿਸ਼ਾਨ ਸਾਹਿਬ ਜਿਹੜਾ ਬਹੁਤ ਹੀ ਰਿਸਪੈਕਟੇਬਲ ਨੇ। ਔਰ ਸਭ ਤੋਂ ਵੱਡੀ ਗੱਲ ਕਿ ਨਤਮਸਤਕ ਹੋਣਾ ਤੇ ਨਤਮਸਤਕ ਹੋ ਜਾਣਾ ਬਹੁਤ ਵੱਡੀ ਗੱਲ ਹੈਗੀ ਆ। ਤਸਵੀਰਾਂ ਨੇ ਬੜਾ ਰੋਜ਼ਾ ਗੜ੍ਹਸ਼ੰਕਰ ਦੀਆਂ, ਜਿੱਥੇ ਮਹਾ ਸ਼ਿਵਰਾਤਰੀ ਦੀ ਜਾਗੋ ਜਿਹੜੀ ਆ ਇੱਥੋਂ ਹੋ ਕੇ ਗੁਜ਼ਰ ਰਹੀ ਆ, ਜਿਹਦੇ ਚੱਲਦੇ ਖੀਰਾਂ ਦੇ ਲੰਗਰ ਇੱਥੇ ਲਗਾਏ ਗਏ ਨੇ ਬੜਾ ਰੋਜ਼ਾ ਦੇ ਸੇਵਾਦਾਰਾਂ ਵੱਲੋਂ, ਮਹੱਲਾ ਨਿਵਾਸੀਆਂ ਵੱਲੋਂ। ਭੰਗੜੇ ਪੈ ਰਹੇ ਨੇ, ਬਹੁਤ ਹੀ ਅਲੌਕਿਕ ਤਸਵੀਰਾਂ ਨੇ। ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਆਪਣੇ ਆਪਣੇ ਮੋਬਾਈਲਾਂ 'ਚ ਇਹ ਪਲਾਂ ਨੂੰ ਕੈਦ ਕਰ ਰਹੇ ਨੇ। ਤੇ ਨਿਸ਼ਾਨ ਸਾਹਿਬ ਜਿਹੜੇ ਨੇ ਬਾਬਾ ਮਹੇਸ਼ ਆਣਾ ਸਾਹਿਬ ਦੇ ਨਿਸ਼ਾਨ ਸਾਹਿਬ ਜਿਹੜੇ ਇੱਥੇ ਲੈ ਜਾਣਗੇ। ਸਭ ਤੋਂ ਵੱਡੀ ਰਸਮ ਕਹਿ ਸਕਦਾ ਮੈਂ ਸ਼ਹਿਰ ਦੀ। ਦੇਖ ਸਕਦੇ ਹੋ ਢੋਲਾਂ ਦੇ ਨਾਲ ਨਿਸ਼ਾਨ ਸਾਹਿਬ ਵੱਡੀ ਗਿਣਤੀ 'ਚ ਨਿਸ਼ਾਨ ਸਾਹਿਬ ਜਿਹੜੇ ਬਾਬਾ ਮਹੇਸ਼ ਆਣੇ ਦੇ ਤਪਸਥਾਨ ਤੋਂ ਨਿਸ਼ਾਨ ਜੋ ਚੱਲੇ ਨੇ ਸ਼ਹਿਰ ਦੀ ਪਰਿਕਰਮਾ ਦੇ ਲਈ ਬੜਾ ਰੋਜ਼ਾ ਗੜ੍ਹਸ਼ੰਕਰ ਬਾਬਾ ਅਲੀ ਗਲ ਸ਼ਾਹ ਜੀ ਦੇ ਦਰਗਾਹ ਤੇ
ਅੰਦਰ ਜਾ ਲੈਣ ਦੋ।
ਜਾ ਰਹੇ ਨੇ ਔਰ ਸੰਗਤ ਬੜੀ ਉਤਸ਼ਾਹ ਦੇ ਵਿੱਚ ਹੈ। ਦੇਖ ਸਕਦੇ ਹੋ।
ਬਹੁਤ ਹੀ ਅਲੌਕਿਕ ਤਸਵੀਰਾਂ ਨੇ ਔਰ ਕਮਾਲ ਦੀਆਂ ਤਸਵੀਰਾਂ ਨੇ। ਦਰਬਾਰ ਵੱਲ ਨਿਸ਼ਾਨ ਸਾਹਿਬ ਰੁਖਸਤ ਹੋ ਰਹੇ ਨੇ, ਫੁੱਲਾਂ ਦੇ ਨਾਲ ਵਰਖਾ ਹੋ ਰਹੀ ਹੈ ਜੀ। ਵੱਡੀ ਗੱਲ ਹੈ, ਵੱਡੀ ਗੱਲ ਹੈ ਜੀ ਕਿ ਦਰਬਾਰ ਸਾਹਿਬ ਵੱਲ ਜਿਹੜੀ ਆ ਉਹ ਝੰਡੇ ਦੀ ਰਵਾਨਗੀ ਜਿਹੜੀ ਹੋ ਰਹੀ ਹੈ, ਜਿਹਦੇ ਚੱਲਦੇ ਦਰਬਾਰ ਦੇ ਨਾਲ ਇੱਕ ਪਾਸੇ ਬਾਬਾ ਅਲੀ ਮੌਜ਼ਮ ਕਾਦਰ ਸ਼ਾਹ ਜੀ ਦਾ ਨਿਸ਼ਾਨ ਸਾਹਿਬ ਤੇ ਇੱਕ ਪਾਸੇ ਤਪਸਥਾਨ ਬਾਬਾ ਮਹੇਸ਼ਾਣਾ ਜੀ ਗੜ੍ਹਸ਼ੰਕਰ। ਦਰਬਾਰ ਤੇ ਤਸਵੀਰਾਂ ਨੇ, ਦਰਬਾਰ ਤੇ ਤਸਵੀਰਾਂ ਨੇ। ਵੱਡੀ ਗਿਣਤੀ 'ਚ ਲੋਕ ਇਸ ਸ਼ਿਵਰਾਤਰੀ ਦੀ ਮਹਾਨ ਜਾਗੋ 'ਚ ਹਾਜ਼ਰ ਨੇ। ਦੋਨੋਂ ਨਿਸ਼ਾਨ ਸਾਹਿਬ ਇਕੱਠੇ ਨਜ਼ਰ ਆ ਰਹੇ ਨੇ ਤੇ ਸਾਹਮਣੇ ਦਰਬਾਰ ਹੈ ਜੀ ਬਾਬਾ ਅਲੀ ਮੌਜ਼ਮ ਕਾਦਰ ਸ਼ਾਹ ਜੀ ਬੜਾ ਰਾਜਾ ਗੜ੍ਹਸ਼ੰਕਰ, ਜਿਹਦੇ ਚੱਲਦਿਆਂ ਨਿਸ਼ਾਨ ਸਾਹਿਬ ਵੱਲੋਂ ਸਜਦਾ ਕੀਤਾ ਜਾ ਰਿਹਾ। ਦੇਖ ਸਕਦੇ ਹੋ ਵੱਡੀ ਗਿਣਤੀ 'ਚ ਲੋਕਾਂ ਦੀ ਹਾਜ਼ਰੀ ਹੈ, ਸੰਗਤ ਦੀ ਹਾਜ਼ਰੀ ਹੈ ਜੀ। ਬਹੁਤ ਵੱਡੀ ਇੱਕ ਹਾਜ਼ਰੀ ਜਿਹੜੀ ਹੈ ਪੂਰੇ ਸ਼ਹਿਰ ਦੀ, ਨਗਰ ਖੇੜੇ ਸੁੱਖ ਹੈ। ਬਾਬਾ ਅਲੀ ਮੌਜ਼ਮ ਕਾਦਰ ਸ਼ਾਹ ਜੀ ਬੜਾ ਰਾਜਾ ਗੜ੍ਹਸ਼ੰਕਰ, ਜਿੱਥੇ ਤਪਸਥਾਨ ਬਾਬਾ ਜੀ ਸ਼੍ਰੀ ਮਹੇਸ਼ਾਣਾ ਜੀ, ਜਿਨ੍ਹਾਂ ਦੇ ਪਾਕ ਪਵਿੱਤਰ ਦਰਬਾਰ ਤੋਂ, ਮੰਦਿਰ ਤੋਂ ਇਹ ਨਿਸ਼ਾਨ ਸਾਹਿਬ ਜਾਗੋ ਦੇ ਲਈ, ਪੂਰੇ ਸ਼ਹਿਰ ਦੀ ਪਰਿਕਰਮਾ ਦੇ ਲਈ ਹਰ ਸ਼ਹਿਰ ਦੀ ਗਲੀ ਵਿੱਚ, ਨਗਰ ਖੇੜੇ ਵਿੱਚ ਪਰਿਕਰਮਾ ਹੁੰਦੀ ਹੈ। ਜੇ ਤੁਸੀਂ ਦੇਖ ਸਕਦੇ ਆ ਕਿ
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਤਪਸਥਾਨ ਸ਼੍ਰੀ ਮਹੇਸ਼ ਆਣਾ ਜੀ, ਜਿੱਥੋਂ ਇਹ ਨਿਸ਼ਾਨ ਸਾਹਿਬ ਚੱਲਦੇ ਨੇ ਪੂਰੇ ਦੁਨੀਆ ਦੀ, ਪੂਰੀ ਕੁਦਰਤ ਦੀ ਔਰ ਗੜ੍ਹਸ਼ੰਕਰ ਨਗਰ ਇਲਾਕੇ ਦੀ ਗੱਲ ਕਰੀਏ ਤਾਂ ਬਹੁਤ ਵੱਡੀ ਸੁੱਖ ਹੈਗੀ ਜੀ। ਜਿੱਥੇ ਚੱਲਦੇ ਹਾਂ, ਮੇਲਾ ਰੋਸ਼ਨੀ ਵੀ ਚੱਲ ਰਿਹਾ ਸੀ ਬਾਬਾ ਅਲੀ ਮੌਜ਼ਮ ਜੀ ਕਾਦਰੀ ਸਾਹਿਬ ਵੱਡਾ ਰੋਜ਼ਾ ਗੜ੍ਹਸ਼ੰਕਰ, ਜਿੱਥੇ ਮੇਲਾ ਰੋਸ਼ਨੀ ਵੀ ਚੱਲ ਰਿਹਾ। ਜਿੱਥੇ ਚੱਲਦੇ ਹਾਂ, ਦੇਖ ਸਕਦੇ ਹੋ ਕਿ ਇੱਕ ਵੱਡੀ ਹਾਜ਼ਰੀ ਜਿਹੜੀ ਹੈ ਇੱਥੇ ਬਣੀ ਹੋਈ ਹੈ। ਬਹੁਤ ਹੀ ਅਲੌਕਿਕ ਤਸਵੀਰਾਂ ਨੇ। ਇੱਕ ਵੱਖਰਾ ਇਤਿਹਾਸ ਆਪਣੇ ਆਪ ਦੇ ਵਿੱਚ ਕਿ ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਬੈਰ ਰੱਖਣਾ। ਬਹੁਤ ਵੱਡੀ ਗੱਲ ਹੈ ਕਿ ਸ਼ਹਿਰ ਦੇ ਦੇਵੀ ਦੇਵਤੇ, ਨਗਰ ਦਾ ਕੁਲ ਦੇਵਤਾ ਜਾਂ ਪੀਰ ਪੈਗੰਬਰਾਂ ਦੀ ਗੱਲ ਕਰੀਏ ਤਾਂ ਸਭ ਸਾਂਝੇ ਨੇ। ਜਿਹਦੇ ਚੱਲਦੇ ਹਾਂ ਤਸਵੀਰਾਂ ਨੇ ਬਾਬਾ ਅਲੀ ਮੌਜ਼ਮ ਕਾਦਰੀ ਸ਼ਾਹ ਬੜਾ ਰੋਜ਼ਾ ਗੜ੍ਹਸ਼ੰਕਰ ਦੀਆਂ, ਜਿੱਥੇ ਸੰਗਤ ਵੱਡੇ ਰੂਪ ਦੇ ਵਿੱਚ ਇੱਥੇ ਹਾਜ਼ਰ ਹੈ ਤੇ ਮਹਾਸ਼ਿਵਰਾਤਰੀ ਦੀ ਜਾਗੋ ਦਾ ਇੰਤਜ਼ਾਰ ਕਰ ਰਹੀ ਸੀ। ਲੰਗਰ ਲਗਾਏ ਗਏ ਨੇ। ਇੱਕ ਪਾਸੇ ਤਪਸਥਾਨ ਸ਼੍ਰੀ ਮਹੇਸ਼ਾਣਾ ਜੀ ਦਾ ਨਿਸ਼ਾਨ ਜੋ ਪੂਰੇ ਨਗਰ ਖੇਡ ਦੀ ਪਰਿਕਰਮਾ ਕਰਕੇ ਗੜ੍ਹਸ਼ੰਕਰ ਦੀ ਗਲੀਆਂ ਵਿੱਚੋਂ ਗੁਜ਼ਰ ਰਹੇ ਨੇ, ਦੂਸਰੇ ਪਾਸੇ ਬਾਬਾ ਅਲੀ ਮੌਜ਼ਮ ਕਾਦਰੀ ਸ਼ਾਹ ਜੀ ਦਾ ਨਿਸ਼ਾਨ ਸਾਹਿਬ। ਤਸਵੀਰਾਂ ਬੜੀਆਂ ਅਲੌਕਿਕ ਨੇ ਜੀ, ਦੋਨੋਂ ਨਿਸ਼ਾਨ ਸਾਹਿਬ। ਹਰ ਇੱਕ ਦੀ ਸੁੱਖ, ਸ਼ਹਿਰ ਦੀ ਸ਼ਹਿਰ ਦੀ ਸੁੱਖ ਰੱਖ ਲਈਏ, ਆਪਣੇ ਆਪਣੀ ਸੁੱਖ ਰੱਖ ਕੇ ਦੇਖ ਸਕਦੇ ਹੋ ਤਸਵੀਰਾਂ 'ਚ। ਇੱਕ ਵੱਡੀ ਕਰਾਮਾਤ ਕਹਿ ਸਕਦੇ ਇਸ ਨੂੰ ਆਪਣੇ ਆਪ ਦੇ ਵਿੱਚ। ਖੈਰ, ਜਿਹੜੇ ਲੋਕ ਇਸ ਗੱਲ ਨੂੰ ਨਹੀਂ ਮੰਨਦੇ ਉਹਨਾਂ ਲਈ ਇਹ ਅੰਧ ਵਿਸ਼ਵਾਸ ਹੋ ਸਕਦਾ, ਪਰ ਬਾਬਾ ਮਹੇਸ਼ ਜੀ ਦਾ ਨਿਸ਼ਾਨ ਸਾਹਿਬ ਹਾਜ਼ਰੀਆਂ ਜਿਹੜੀਆਂ ਨੇ ਉਹ ਬਾਬਾ ਅਲੀ ਮੌਜ਼ਮ ਕਾਦਰੀ ਸ਼ਾਹ ਜੀ ਬੜਾ ਰੋਜ਼ਾ ਗੜ੍ਹਸ਼ੰਕਰ ਵਿਖੇ ਲੱਗ ਰਹੀਆਂ ਨੇ।
ਖੀਰ ਆ ਖੀਰ ਉਹ ਨਹੀਂ ਹੈ।
ਬੰਮ ਬੰਮ ਬੋਲੇ, ਬੰਮ ਬੰਮ ਬੋਲ, ਬੋਲੋ ਬੰਮ ਬੰਮ ਬੋਲੇ।
ਉਹ ਕਹਿੰਦਾ ਕੀ ਪਤਾ।
ਇਹਨਾਂ ਮਾਸਟਰ ਕਿੱਥੇ ਹੈ? ਇਹਨਾਂ ਦਾ ਬਾਜਾ ਵਜਾਓ ਇੱਥੇ।
ਬਾਜੇ ਦੇ ਵਾਲੇ ਨੇ ਬਾਜੇ ਆ, ਹੁਣ ਕੀ ਹੋ ਗਿਆ? ਬਾਜੇ ਦੇ ਵਾਲੇ ਬਾਜੇ ਦੇ ਵਾਲੇ ਨੇ ਇਹ ਬਾਜੇ ਦੇ ਵਾਲੇ।
ਬੰਮ ਬੰਮ।
पता लगे कि इसका लेने में गिर जाऊँ और बेइज्जती हो। ये तो ये है कि और क्या रखूंगा।
ਅੱਛਾ ਗੋਲੀ।